ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗਰਮੀ ਦਿਨ ਬਾ ਦਿਨ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ ਤੇ ਇਸ ਗਰਮੀ ਦੇ ਵਿੱਚ ਲੂ ਵੀ ਚਲਦੀ ਪਈ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਹੀਟ ਵੇਵਜ਼ ਹੈ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਜਿਨ੍ਹਾਂ ਕਰਕੇ ਬਹੁਤ ਜ਼ਿਆਦਾ ਜਿਹੜਾ ਆ ਉਹ ਗਰਮੀ ਦਾ ਪ੍ਰਕੋਪ ਲੋਕਾਂ ਨੂੰ ਝੱਲਣਾ ਪੈ ਰਿਹਾ ਹੈ। ਇੱਥੇ ਹੀ ਦੱਸ ਦਈਏ ਤੁਹਾਨੂੰ ਕਿ ਇੱਕ 62 ਤੋਂ 64 ਸਾਲਾ ਵਿਅਕਤੀ ਵਿਜੇ ਕੁਮਾਰ ਦੀ ਮੌਤ ਰੇਲਵੇ ਸਟੇਸ਼ਨ ਤੇ ਹਾਰਟ ਅਟੈਕ ਆਉਣ ਕਰਕੇ ਹੋਈ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 62 ਸਾਲਾ ਵਿਅਕਤੀ ਵਿਜੇ ਕੁਮਾਰ, ਜੋ ਕਿ ਦੱਸਣ ਮੁਤਾਬਕ ਹਿਮਾਚਲ ਦੇ ਵਿੱਚ ਪੇਂਟ ਪਾਲਸ਼ ਦਾ ਕੰਮ ਕਰਦੇ ਨੇ, ਤਾਂ ਉਹ ਹਿਮਾਚਲ ਦੇ ਵਿੱਚ ਆਪਣਾ ਕੰਮ ਕਰਕੇ ਵਾਪਸ ਗੁਰਦਾਸਪੁਰ ਜਦੋਂ ਪਹੁੰਚੇ ਤਾਂ ਉਹ ਇੱਕ ਬੈਂਚ ਉੱਪਰ ਬੈਠ ਕੇ ਰੈਸਟ ਕਰਦੇ ਪਏ ਸੀ। ਰੈਸਟ ਕਰਦੇ ਕਰਦੇ ਹੀ ਗਰਮੀ ਇੰਨੀ ਜ਼ਿਆਦਾ ਸੀ ਕਿ ਸ਼ਾਇਦ ਉਸੇ ਗਰਮੀ ਕਰਕੇ ਹਾਰਟ ਅਟੈਕ ਆਉਣ ਕਰਕੇ ਉਹਨਾਂ ਦੀ ਜਿਹੜੀ ਹੈ ਉੱਥੇ ਹੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਜਦੋਂ ਚੌਂਕੀ ਇੰਚਾਰਜ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਰੇਲਵੇ ਸਟੇਸ਼ਨ ਮਾਸਟਰ ਨੇ ਦੱਸਿਆ ਕਿ ਇਸ ਬੈਂਚ ਦੇ ਉੱਪਰ ਇੱਕ ਵਿਅਕਤੀ ਜੋ ਕਿ ਲੇਟਿਆ ਹੋਇਆ ਸੀ, ਜਦੋਂ ਉਹਨੂੰ ਹਿਲਾਇਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਪ੍ਰਾਪਤ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਰੇਲਵੇ ਸਟੇਸ਼ਨ ਗੁਰਦਾਸਪੁਰ ਦੇ ਵਿੱਚ ਜਿਹੜਾ ਆ ਇਹ ਗਰਮੀ ਕਾਰਨ ਵਿਜੇ ਕੁਮਾਰ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਗਰਮੀ ਕਾਰਨ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਸ਼ਾਇਦ ਹਾਰਟ ਅਟੈਕ ਆ ਗਿਆ ਹੋਵੇ। ਉਹਨਾਂ ਦੇ ਪੁੱਤਰ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਲੱਕ ਪੀੜ ਦੀ ਦਵਾਈ ਵੀ ਜਿਹੜੀ ਹੈ ਚੱਲਦੀ ਪਈ ਹੈ ਤੇ ਉਹਨਾਂ ਦੀ ਮੈਡੀਸਿਨ ਜਿਹੜੀ ਹੈ ਉਹ ਚੱਲਦੀ ਪਈ ਹੈ ਤੇ ਉਹ ਵੀ ਸ਼ਾਇਦ ਗਰਮ ਹੀ ਹੋਵੇ, ਜਿਹਦੇ ਕਰਕੇ ਗਰਮੀ ਬਰਦਾਸ਼ਤ ਸ਼ਾਇਦ ਨਹੀਂ ਹੋਈ ਤੇ ਉਹਨਾਂ ਦੀ ਜਿਹੜੀ ਹੈ ਇੱਥੇ ਹਾਰਟ ਅਟੈਕ ਆਉਣ ਕਰਕੇ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਰੇਲਵੇ ਸਟੇਸ਼ਨ ਗੁਰਦਾਸਪੁਰ ਤੋਂ ਇਹ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਗਰਮੀ ਦੇ ਵਿੱਚ ਬਾਹਰ ਨਿਕਲੋ, ਜੇਕਰ ਬਹੁਤ ਜ਼ਿਆਦਾ ਜ਼ਰੂਰਤ ਆ ਤਾਂ ਹੀ ਨਿਕਲੋ, ਜੇਕਰ ਜ਼ਰੂਰਤ ਨਹੀਂ ਆ ਤਾਂ ਬਾਹਰ ਘੱਟ ਨਿਕਲੋ, ਬੱਚਿਆਂ ਨੂੰ ਘੱਟ ਲੈ ਕੇ ਜਾਓ, ਛਤੜੀ ਤੇ ਤੌਲੀਏ ਪਰਨੇ ਦਾ ਇਸਤੇਮਾਲ ਜ਼ਰੂਰ ਕਰੋ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ।
ਮੇਰਾ ਨਾਮ ਰਾਹੁਲ ਹੈ ਜੀ।
ਇਹ ਕੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ ਸਰ, ਇਹ ਹਿਮਾਚਲ ਕੰਮ ਕਰਦੇ ਫਾਦਰ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਉੱਥੇ ਨਾ, ਤੇ ਸਵੇਰੇ ਹੁਣ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਕਿੱਥੇ ਮਤਲਬ ਡੈਡ ਬੋਡੀ ਕਿੱਥੇ ਮਿਲੀ ਹੈ?
ਇੱਥੇ ਮਿਲੀ ਹੈ ਸਟੇਸ਼ਨ ਤੇ।
ਕੀ ਲੱਗਦਾ, ਕੀ ਗੱਲਬਾਤ ਹੋਈ ਹੈ?
ਕੁਛ ਨਹੀਂ, ਮੈਂ ਕਿਹਾ ਅਟੈਕ ਹੋਇਆ ਹੋਣਾ ਕਿਉਂਕਿ ਉਹਨਾਂ ਦੀ ਮੈਡੀਸਨ ਵਗੈਰਾ ਚੱਲਦੀ ਵੀ ਨਾ, ਉਹਨਾਂ ਦੇ ਲੱਕ 'ਚ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਦੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਨ ਚੱਲੀ 2 ਸਾਲ ਕਾਫੀ।
ਠੀਕ ਹੈ। ਗਰਮੀ ਦਾ ਵੀ ਸਰ ਹੋਇਆ?
ਹਾਂ, ਹੋ ਸਕਦਾ ਉਹਦੇ ਕਰਕੇ ਹੋਇਆ।
ਕਿ ਤੁਹਾਨੂੰ ਕਿੰਨਾ ਪਤਾ ਲੱਗਾ ਕਿ?
ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ, ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ 'ਚੋਂ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵਗੈਰਾ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਸਾਨੂੰ।
ਕਿੰਨੀ ਕੇਸ ਸੀ ਯਾਰ?
ਕੇਸ 64 ਦੇ ਲੱਗ ਚੁੱਕੇ, 65 ਕੀ ਹੋਈ ਦੱਸ ਕਹਿੰਦੇ।
ਆ।
ਕਿਉਂਕਿ ਪਹਿਲਾਂ ਤਾਂ ਪਏ ਦੇ ਸੀ ਨਾ ਤੇ ਮਤਲਬ ਕਿ ਰੈਸਟ ਕਰਦੇ ਵੀ ਹੋਣੇ ਆ ਤੇ ਉੱਥੇ ਰੈਸਟ ਕਰਦੇ ਅਟੈਕ ਹੋ ਗਿਆ ਸ਼ਾਇਦ ਉਹਨਾਂ ਨੂੰ, ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕਿ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਹੈ ਤਾਂ ਕਰਕੇ ਫਿਰ ਪਤਾ ਨਹੀਂ ਚੱਲਿਆ।
ਠੀਕ ਹੈ। ਗਰਮੀ ਗੁਰਮੀ ਦੇ ਕਾਰਨ ਹੀ?
ਗਰਮੀ, ਹਾਂਜੀ, ਗਰਮੀ ਦੇ ਕਾਰਨ ਹੀ।
ਕਿੰਨੇ ਵਜੇ ਆਏ ਸਵੇਰੇ?
ਸਵੇਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ।
ਇਹ ਹਿਮਾਚਲ ਤੋਂ ਆਏ ਸੀਗੇ?
ਤੇ ਹਾਂਜੀ।
ਕਾਹਦਾ ਕੰਮ ਕਰਦੇ?
ਇਹ ਪੇਂਟ ਦਾ ਕੰਮ ਕਰਦੇ ਜੀ, ਪੇਂਟ ਦਾ, ਪਾਲਿਸ਼।
ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਗੁਰਦਾਸਪੁਰ ਨੇ ਇੱਕ ਮੀਮੋ ਦਿੱਤੀ ਆ ਵੀ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ ਜਾਮਾ ਤਲਾਸੀ, ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ, ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਹੈ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ, ਉਸ ਤੋਂ ਪਤਾ ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ 63 64 ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ, ਅਟੈਕ ਹੋਣ ਕਰਕੇ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ ਕਰਕੇ।
ਬਾਕੀ ਪੋਸਟਮਾਰਟਮ ਰਿਪੋਰਟ ਤੋਂ ਉਹਦੀ ਸਾਰਾ ਪਤਾ ਲੱਗ ਜਾਣਾ। ਇਹਦੀ ਕਾਰਵਾਈ ਜਿਹੜੀ ਆ, ਬੋਡੀ ਜਿਹੜੀ ਆ ਮੋਰਚੇ 'ਚ ਰਖਾਈ ਆ।
ਡੈਡ ਬੋਡੀ ਘਰ
ਕਾਰਵਾਈ ਜਿਹੜੀ ਆ ਅਧੀਨ ਧਾਰਾ 194 BNSS ਕੀਤੀ ਗਈ ਆ ਤੇ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾ ਰਹੀ ਆ।
ਪਈ ਕਿੱਥੇ ਹੈਗੀ, ਕਿਹੜੀ ਜਗ੍ਹਾ ਪਲੇਟਫਾਰਮ ਤੇ?
ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ, ਉਹਦੇ ਲਾਗੇ ਬਣੇ ਸ਼ੈੱਡ ਦੇ ਥੱਲੇ ਬੈਂਚ ਬਣੇ ਆ, ਉਹਦੇ ਉੱਪਰ ਪਿਆ।
ਕੋਈ ਲਾਗੂ ਮਿਲਿਆ ਵੀ ਆ ਕੁਛ?
ਨਹੀਂ, ਕੁਛ ਨਹੀਂ ਮਿਲਿਆ, ਸਿਰਫ ਆਧਾਰ ਕਾਰਡ, ਪੈਨ ਕਾਰਡ ਮਿਲਿਆ ਜਿੱਥੋਂ ਇਹਦੀ ਸ਼ਨਾਖਤ ਹੋਈ ਆ। ਬਾਕੀ ਕੋਈ ਗੱਲਬਾਤ ਵਾਰਸਾਂ ਵੱਲੋਂ ਕੋਈ ਇਹਦੀ ਮੌਤ ਸੰਬੰਧੀ ਸਖਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 194 BNSS ਲਿਆਂਦੀ ਜਾ ਰਹੀ ਹੈ।